ਵੀ ਗੱਲ ਸ਼ੇਅਰ ਕਰਨ ਲੱਗੀ ਹਾਂ। ਮੇਰੇ ਹਸਬੈਂਡ ਦੇ ਨਾ ਕੋਈ ਦੋਸਤ ਹੈ ਜੀ, ਬਹੁਤ ਟਾਈਮ ਪਹਿਲਾਂ ਤੋਂ ਗਏ ਹੋਏ ਆ ਤੇ ਉੱਥੇ ਜਾ ਕੇ ਫਿਰ ਉਹਨਾਂ ਦੀ ਮੈਰਿਜ ਵਗੈਰਾ ਵੀ ਹੋਈ ਸੀ। ਹੁਣ ਤਾਂ ਵਿਚਾਰੇ ਤਕਰੀਬਨ ਕਾਫੀ ਏਜ ਵੀ ਹੋ ਗਈ ਹੈ ਤੇ ਪਰ ਉਹਨਾਂ ਨੇ ਨਾ ਆਪਾਂ ਨੂੰ, ਮਾਈ ਹਸਬੈਂਡ ਨੂੰ ਨਾ ਜੀ, ਸਾਰਿਆਂ ਨੂੰ ਜੈ ਸ਼੍ਰੀ ਕ੍ਰਿਸ਼ਨਾ, ਹੈਪੀ ਨਵਰਾਤਰੇ। ਨਵਰਾਤਰਿਆਂ ਦੇ ਦਿਨ ਚੱਲ ਰਹੇ ਆ ਜੀ। ਮਹਾਮਾਈ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਜੀ, ਸਾਰੇ ਬੱਚਿਆਂ ਤੇ ਤੰਦਰੁਸਤੀ ਲਿਆਵੇ, ਵੱਡੇ ਬਜ਼ੁਰਗਾਂ ਤੇ ਸਭ ਨੂੰ ਜੀ। ਲੋ ਜੀ, ਸਭ ਤੋਂ ਪਹਿਲਾਂ ਤਾਂ ਸਮਾਨ ਦਿਖਾਣਾ, ਬਹੁਤ ਸਾਰਾ ਸਮਾਨ ਹੈ, ਬਹੁਤ ਸੋਹਣਾ ਸੋਹਣਾ, ਬਹੁਤ ਸੋਹਣਾ ਸੋਹਣਾ ਸਮਾਨ। ਤੇ ਸੋਹਣੇ ਸੋਹਣੇ ਸਮਾਨ ਦੇ ਨਾਲ ਇੱਕ ਤੁਹਾਡੇ ਨਾਲ ਹੋਰ ਵੀ ਗੱਲ ਸ਼ੇਅਰ ਕਰਨ ਲੱਗੀ ਹਾਂ। ਮੇਰੇ ਹਸਬੈਂਡ ਦੇ ਨਾ ਕੋਈ ਦੋਸਤ ਹੈ ਜੀ, ਬਹੁਤ ਟਾਈਮ ਪਹਿਲਾਂ ਤੋਂ ਗਏ ਹੋਏ ਆ ਤੇ ਉੱਥੇ ਜਾ ਕੇ ਫਿਰ ਉਹਨਾਂ ਦੀ ਮੈਰਿਜ ਵਗੈਰਾ ਵੀ ਹੋਈ ਸੀ। ਹੁਣ ਤਾਂ ਵਿਚਾਰੇ ਤਕਰੀਬਨ ਕਾਫੀ ਏਜ ਵੀ ਹੋ ਗਈ ਹੈ ਤੇ ਪਰ ਉਹਨਾਂ ਨੇ ਨਾ ਆਪਾਂ ਨੂੰ, ਮਾਈ ਹਸਬੈਂਡ ਨੂੰ ਨਾ ਉਹ ਭੇਜਿਆ ਜੀ, ਸਪਾਂਸਰ ਭੇਜੇ ਆ ਬਾਹਰੋਂ। ਮੈਂ ਆਪਣੇ ਹਸਬੈਂਡ ਨੂੰ ਹੱਸ ਰਹੀ ਸੀ, ਮੈਂ ਕਿਹਾ ਮੇਰਾ ਸਮਾਨ ਵੀ ਲੈ ਜਾਓ। ਤੇ ਹਸਬੈਂਡ ਲੱਗੇ ਹੁਣ ਜੀ ਤਿਆਰੀ ਕਰਨ, ਕਹਿੰਦੇ ਮਹੀਨਾ ਕੁ ਲੱਗ ਜਾਏਗਾ ਜੀ, ਇਹ ਇੱਕ ਮਹੀਨੇ ਵਾਸਤੇ ਜ਼ਰੂਰ ਜਾਣਗੇ। ਤੇ ਬਾਕੀ ਮੈਂ ਨਾ ਹੱਸ ਰਹੀ ਸੀ, ਮੇਰੀ ਬੇਟੀ ਵੀ ਕਹਿੰਦੇ ਪਾਪਾ ਸਾਡਾ ਸਮਾਨ ਲੈ ਜਾਓ, ਪਰ ਇਹਨਾਂ ਨੇ ਇਹ ਥੋੜਾ ਜਿਹਾ ਜਿਵੇਂ ਕਿ ਜਰਮਨ ਸਾਈਡ ਦੇ ਕੋਈ ਉਹ ਹੈ, ਜਰਮਨ ਸਾਈਡ ਹੈ ਕੋਈ, ਮਤਲਬ ਕਿ ਕੋਈ ਪਿੰਡ ਦੇ ਵਿੱਚ ਹੈ, ਨਾਮ ਪਤਾ ਨਹੀਂ ਕਿਆ ਲੈ ਰਹੇ ਸੀ ਉੱਥੇ ਦਾ, ਤੇ ਉਸ ਸਾਈਡ ਹੈ, ਵੈਸੇ ਜਰਮਨ 'ਚ ਹੀ ਪੈਂਦਾ। ਤੇ ਹੱਸ ਰਹੇ ਆ, ਅਸੀਂ ਕਿਹਾ ਸਾਡਾ ਸਮਾਨ ਲੈ ਜਾਓ। ਤੇ ਚਲੋ ਜੀ, ਹਸਬੈਂਡ ਤਾਂ ਕੱਢ ਕੇ ਆਣਗੇ ਯੂਰਪ ਦਾ ਟੂਰ, ਤੇ ਆਪਾਂ ਹਜੇ ਰਹਾਂਗੇ ਇੱਥੇ ਹੀ। ਤੇ ਮੇਰੇ ਮੰਮੀ ਪਾਪਾ ਮੇਰੇ ਕੋਲ ਆ ਜਾਣਗੇ, ਤੇ ਆਪਾਂ ਫਿਰ ਮੇਰੇ ਮੰਮੀ ਪਾਪਾ ਮੇਰੇ ਕੋਲ ਰਹਿਣਗੇ, ਠੀਕ ਹੈ ਜੀ। ਤੇ ਬਾਕੀ ਲੋ ਜੀ, ਸੋਹਣਾ ਸੋਹਣਾ ਸਮਾਨ ਤੁਹਾਨੂੰ ਦਿਖਾਈਏ, ਬਹੁਤ ਸੋਹਣਾ ਸੋਹਣਾ, ਇੰਨਾ ਸੋਹਣਾ ਸੋਹਣਾ, ਜਿੰਨੀ ਸੋਹਣੀ ਦੀਦੀ, ਓਨਾ ਸੋਹਣਾ ਉਹਨਾਂ ਦਾ ਡਰਮ।
ये बात मैंने बोली थी कि इतनी सुंदर आंटी।
ਕਹਿੰਦੀ ਮੰਮੀ, ਕਹਿੰਦੀ ਕਿਹਦਾ ਡਰਮ ਆ? ਮੈਂ ਕਿਹਾ ਪੰਮੀ ਆਂਟੀ ਦਾ। ਕਹਿੰਦੀ ਇੰਨੀ ਹਾਸੀ ਕਢਾਈ, ਕਹਿੰਦੀ ਪੰਮੀ ਆਂਟੀ ਵਰਗਾ ਹੀ ਹੈ।
आंटी गुस्सा कर जाएगी, आपने इतनी रियलिटी नहीं बोली थी।
ਜਿਹੜੇ ਮੇਰੇ ਨਾਲ ਜੁੜ ਗਏ ਨਾ, ਤੇ ਮੈਂ ਨਹੀਂ ਕੋਈ ਗੱਲ ਦਾ ਗੁੱਸਾ ਕਰਦੀ ਹੈਗੀ, ਮੇਰੇ ਭੈਣ ਭਾਈ ਗੁੱਸਾ ਨਹੀਂ ਕਰਦੇ ਹੈਗੇ ਜੀ। ਪਤਾ ਨਹੀਂ, ਛੋਟੀ ਜਿਹੀ ਜ਼ਿੰਦਗੀ ਹੈ ਸਾਡੀ, ਛੋਟੀ ਜਿਹੀ ਜ਼ਿੰਦਗੀ ਦੇ ਵਿੱਚ ਜੇ ਅਸੀਂ ਨਹੀਂ ਖੁਸ਼ੀਆਂ ਨਾਲ ਹੱਸਾਂਗੇ, ਉਹ ਕਰਾਂਗੇ, ਤਾਂ ਇਹਦੇ 'ਚ ਮਜ਼ਾ ਹੀ ਕਿਆ ਹੈ ਜ਼ਿੰਦਗੀ ਦਾ।
वैसे मेरी मम्मी, अब कल का मेरी मम्मी का मूड ऑफ था, वो फोन किया।
ਹਾਂ, ਮੇਰੀ ਬੇਟੀ ਮੈਨੂੰ ਕਹਿ ਰਹੀ ਸੀ, ਮੇਰੀ ਬੇਟੀ ਮੈਨੂੰ ਕਹਿ ਰਹੀ ਸੀ, ਕਹਿੰਦੀ ਮੰਮੀ ਜਿਹੜੇ ਆਪਣੇ ਕੋਲ ਸੇਵਾ ਦੇ ਪੈਸੇ ਇਕੱਠੇ ਹੋਏ ਵੇ, ਕਹਿੰਦੀ ਆਪਾਂ ਉਸ ਬੇਟੀ ਨੂੰ ਫੋਨ ਦਵਾ ਦੇਣਾ। ਮੈਂ ਕਿਹਾ ਬੇਟੇ ਹਜੇ ਆਪਣੇ ਕੋਲ ਸੇਵਾ ਦੇ ਪੈਸੇ, ਉਧਰ ਵੀ ਜਾਣ ਦੀ ਤਿਆਰੀ ਹੋ, ਆਪਾਂ ਜਾਵਾਂਗੇ। ਤੇ ਪਹਿਲਾਂ ਮੈਂ ਸਮਾਨ ਲੈ ਲਵਾਂ ਬਸ, ਅੱਜ ਕੱਲ੍ਹ 'ਚ ਉਹਨਾਂ ਦਾ ਸਮਾਨ ਲੈ ਕੇ ਆਪਾਂ ਨੇ ਰੱਖ ਦੇਣਾ। ਪਤਾ ਕੀ ਹੈ, ਬਗਾਨੀ ਰਕਮ ਹੈ ਜੀ, ਬੇਸ਼ੱਕ ਉਹ ਮੇਰੇ ਕੋਲ ਪਈ ਹੈ, ਲੇਕਿਨ ਉਹ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਕੱਠੀ ਕੀਤੀ ਹੋਈ ਹੈ ਜੀ। ਉਹਨਾਂ ਭੈਣਾਂ ਦੇ ਘਰਾਂ ਦੇ ਵਿੱਚ ਬਰਕਤ ਹੋਵੇ ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਸੇਵਾ ਆਪਾਂ ਨੂੰ ਦਿੱਤੀ ਸੀ। ਬਸ ਆਪਣੀ ਤਿਆਰੀ ਹੋ, ਆਪਾਂ ਜਾ ਕੇ ਆਣਾ। ਤੇ ਬਾਕੀ ਥੋੜਾ ਪਿੱਛੇ ਕਰ ਪੁੱਤ ਕੈਮਰਾ, ਥੋੜਾ ਜਿਹਾ ਪਿੱਛੇ ਕਰ।
ਤੇ ਬਾਕੀ ਦੀਦੀ ਉਹਨਾਂ ਦਾ ਸਮਾਨ ਹੈ, ਬਹੁਤ ਸੋਹਣਾ ਸਮਾਨ ਹੈ ਜੀ, ਅਗਲੇ ਨੇ ਬਹੁਤ ਪਿਆਰ ਚ ਮੰਗਵਾਇਆ। ਤੇ ਇਹ ਆਪਾਂ ਨੇ ਲਾਉਣਾ ਜੀ ਕੱਲ੍ਹ ਨੂੰ ਪਾਰਸਲ ਉਹਨਾਂ। ਤੇ ਬਹੁਤ ਸੋਹਣਾ ਸਮਾਨ ਹੈ ਦੀਦੀ ਉਹਨਾਂ ਦਾ।
पहले वो उनके भी कप दिखा दो।
ਮੈਂ ਭਾਈ ਤੋਂ ਪੂਰੀ ਗਰੰਟੀ ਲਿੱਤੀ ਆ ਭਾਈ ਤੋਂ, ਕੋਰੀਅਰ ਵਾਲੇ ਤੋਂ। ਮੈਂ ਕਿਹਾ ਵੀਰੇ, ਮੈਂ ਕਿਹਾ ਮੈਂ ਇੰਨੀ ਮਿਹਨਤ ਨਾਲ ਸਮਾਨ ਲੈ ਕੇ ਆਈ ਹਾਂ ਤੇ ਇੰਨੇ ਉਹਦੇ 'ਚ ਦੇਖੋ ਹੁਣ ਇੰਨਾ ਸਾਰਾ ਸਮਾਨ ਹੈ ਵੀ ਪਹੁੰਚਣਾ ਚਾਹੀਦਾ। ਇਹਦੇ 'ਚ ਕੁਛ ਇਟਲੀ ਦਾ ਹੈ, ਕੁਛ ਅਮਰੀਕਾ ਦਾ ਹੈ, ਕੁਛ ਚੰਡੀਗੜ੍ਹ ਦਾ ਹੈ, ਕੁਛ ਯੂਰਪ ਦਾ ਹੈ।
ਫਲਾਵਰ आप तो कह रहे, ये वही है ना, प्रीत औरों को दे के आए थे जो आप?
ਜਿਹੜੇ ਵਿੱਕੀ ਪ੍ਰੀਤ ਉਹਨਾਂ ਨੂੰ ਦੇ ਕੇ ਆਏ ਆ ਨਾ, ਇਹ ਉਹ ਵਾਲੇ ਆ ਜੀ ਡੱਬੇ। ਇਹਦੇ ਵਿੱਚ ਡੱਬੇ 'ਚ ਡੱਬਾ ਪਾਤਾ।
ਡੱਬੇ 'ਚ ਡੱਬਾ, ਡੱਬੇ 'ਚ ਡੱਬਾ।
ਤੇ ਬਹੁਤ ਸੋਹਣੇ ਹੈ ਆਪਣਾ ਬਾਕਸ ਜਿਹੜੇ ਲਿਆਂਦੇ ਆ ਜੀ। ਇਹ ਲਿਆਂਦੇ ਆ ਆਪਾਂ ਨੇ ਕਿਲੋ ਵਾਲੇ, ਆਹ ਇਹਦੇ ਚ ਪਾ ਲਏ ਸੀ। ਦੀਦੀ ਮੈਨੂੰ ਉਦੋਂ ਦੇ ਕਹੀ ਜਾ ਰਹੇ ਸੀ, ਗਰੀਸ ਵਾਲੇ ਦੀਦੀ ਕਹਿੰਦੇ ਇੱਕ ਡਰਮ 'ਚ ਹੀ ਸਾਰਾ ਸਮਾਨ ਪਾ ਦਿਓ। ਡਰਮ 'ਚ ਤਾਂ ਦੀਦੀ ਸਿਰਫ ਡੱਬੇ ਡੱਬੇ ਹੀ ਆਏ ਆ। ਫਲਾਵਰ ਨਾ ਕੋਰੀਅਰ ਵਾਲੇ ਦੀ ਦੁਕਾਨ 'ਚ ਪਏ ਆ। ਮੈਂ ਕਿਹਾ ਉਹ ਤੋਂ ਮੈਂ ਮੰਗਵਾਉਣੀ ਆ ਕਿਉਂਕਿ ਮੈਂਨੇ ਉਸ ਚੀਜ਼ ਦਾ ਵਲੌਗ ਬਣਾਉਣਾ। ਮੈਂਨੇ ਇੰਨੇ ਸੋਹਣੇ ਫਲਾਵਰ ਲਏ ਆ ਦੀਦੀ ਦੇ, ਨਾਲੇ ਚਲੋ ਦੀਦੀ ਖੁਦ ਦੇਖ ਵੀ ਲੈਣਗੇ ਵਲੌਗ ਦੇ ਵਿੱਚ। ਤੇ ਉਹ ਮੈਨੂੰ ਕਹਿ ਰਿਹਾ ਸੀ, ਕਹਿੰਦਾ, ਕਿਉਂਕਿ ਉਹ ਮੇਰਾ ਦੂਜਾ ਕੋਰੀਅਰ ਵਾਲਾ ਹੈ, ਉਹਨੂੰ ਆਪਾਂ ਨੇ ਕੱਲ੍ਹ ਕੋਰੀਅਰ ਲਾਇਆ ਸੀ ਆਪਾਂ ਨੇ ਅੰਮ੍ਰਿਤਸਰ ਦਾ। ਉਹ ਜਾਣਾ ਜਾਪਾਨ ਹੈ, ਸਾਊਥ ਕੋਰੀਆ ਦੇ ਵਿੱਚ ਜਾਣਾ ਹੈ, ਲੇਕਿਨ ਉਹਨਾਂ ਨੇ ਅੰਮ੍ਰਿਤਸਰ ਤੋਂ ਨਾ ਆਪਣੇ ਰਿਸ਼ਤੇਦਾਰਾਂ ਤੋਂ ਮੰਗਵਾਇਆ। ਤੇ ਫਿਰ ਇਸ ਕਰਕੇ ਆਪਾਂ ਜਦੋਂ ਕੱਲ੍ਹ ਪਾਰਸਲ ਦੇਣ ਗਏ ਸੀ ਨਾ ਉੱਥੇ ਮੇਰੇ, ਕਿਉਂਕਿ ਮੈਂਨੇ ਨਾ ਪਾਰਸਲ ਉੱਥੋਂ ਦੇ ਕੇ ਸਮਾਨ, ਫਿਰ ਮੇਰੇ ਕੋਲ ਵਜ਼ਨ ਹੋ ਗਿਆ ਸੀ। ਫਿਰ ਮੈਂਨੇ ਗਰੀਸ ਵਾਲਿਆਂ ਦਾ ਜਿਹੜੇ ਫਲਾਵਰ ਦਾ ਪਾਰਸਲ ਆ ਨਾ, ਉਹ ਮੇਰਾ ਉੱਥੇ ਪਿਆ ਕੋਰੀਅਰ ਵਾਲੇ ਦੇ। ਉਹਦਾ ਹੁਣ ਫੋਨ ਵੀ ਆਇਆ ਸੀਗਾ ਸੋ ਕੋਰੀਅਰ ਵਾਲੇ ਦਾ, ਕਹਿੰਦਾ ਵੀ ਦੀਦੀ ਉਹ ਤੁਹਾਡਾ ਉਹ ਪਿਆ, ਦੋ ਲਿਫਾਫੇ ਪਏ ਆ। ਮੈਂ ਕਿਹਾ ਹਾਂ ਵੀਰੇ, ਮੈਂ ਹੁਣ ਆਪਣੇ ਹਸਬੈਂਡ ਨੂੰ ਫੋਨ ਕਰਦੀ ਹਾਂ ਤੇ ਵੀ ਤੁਸੀਂ ਮੈਨੂੰ ਆਪਣਾ ਲਿਆ ਕੇ ਦਿਓ ਪਾਰਸਲ। ਉਹਦਾ ਵਲੌਗ ਫਿਰ ਆਪਾਂ ਬਣਾ ਕੇ ਮੈਂ ਰੱਖ ਲੂੰਗੀ, ਉਹਦਾ ਕੱਲ੍ਹ ਨੂੰ ਆ ਜਾਏਗਾ। ਅੱਜ ਮੈਂ ਸਿਰਫ ਜਿਹੜਾ ਸਮਾਨ ਹੁਣ ਆਪਣੇ ਕੋਲ ਪਿਆ ਇੱਥੇ, ਮੈਂ ਉਹਦਾ ਬਣਾ ਲੈਂਦੀ ਹਾਂ। ਦੀਦੀ ਦੀਆਂ ਚੂੜੀਆਂ ਰਹਿ ਗਈਆਂ, ਹੁਣ ਮੈਂ ਨਾ ਸਬਜ਼ੀ ਤੜਕ ਕੇ, ਆਟਾ ਆਟਾ ਗੁੰਨ ਕੇ ਫਿਰ ਦੀਦੀ ਦੀਆਂ ਚੂੜੀਆਂ।
मेरे लिए भी ले आना पेंडोरम।
ਹਾਂ, ਤੇਰੇ ਲਈ ਪੈਂਡੋ, Sanjna ਕਹਿੰਦੀ ਮੇਰੇ ਲਈ ਪੈਂਡੋਰਮ ਲੈ ਆਣਾ। ਉਹ ਇਹਨਾਂ ਨੂੰ ਸੋਹਣੇ ਲੱਗਦਾ, ਮੈਨੂੰ ਨਹੀਂ ਸੋਹਣੇ ਲੱਗਦੇ।
फिर मैं लड़की हूँ, मैं चूड़ियाँ डालूंगी।
ਹਾਂ, ਤੇ ਦੀਦੀ ਨੇ ਆਪਣੇ ਤੋਂ ਚੂੜੀਆਂ ਵੀ ਮੰਗਵਾਈਆਂ ਤੇ ਚੂੜੀਆਂ ਵੀ ਭੇਜਾਂਗੇ। ਕਿਸੇ ਹੋਰ ਨੇ ਵੀ ਚੂੜੀਆਂ ਮੰਗਵਾਉਣੀਆਂ ਹੋਈਆਂ ਤਾਂ ਆਪਾਂ ਚੂੜੀਆਂ ਉਹਨਾਂ ਨੂੰ ਵੀ ਭੇਜ ਦਾਂਗੇ। ਅੰਬਾਲੇ ਵਰਗੀ ਚੂੜੀ ਨਾ ਕਿਤੇ ਵੀ ਨਹੀਂ ਹੈਗੀ। ਜੋ ਚੂੜੀ ਅੰਬਾਲੇ ਦੇ ਵਿੱਚ ਹੈ ਨਾ, ਭਾਵੇਂ ਤੁਸੀਂ ਜ਼ੋਰ ਲਾ ਲਓ ਪਟਿਆਲੇ ਤੋਂ, ਭਾਵੇਂ ਜ਼ੋਰ ਲਾ ਲਓ ਚੰਡੀਗੜ੍ਹ ਤੇ, ਨਹੀਂ ਮਿਲਣਗੀਆਂ। ਜੋ ਚੂੜੀ ਅੰਬਾਲੇ ਦੇ ਵਿੱਚ ਹੈ ਨਾ, ਉਹ ਕਿਤੇ ਵੀ ਨਹੀਂ ਹੈਗੀ। ਬਹੁਤ ਸੋਹਣੀਆਂ ਚੂੜੀਆਂ ਅੰਬਾਲੇ ਦੇ ਵਿੱਚ, ਬਹੁਤ ਘੈਂਟ ਘੈਂਟ। ਆਹ ਦੇਖੋ ਡੱਬੇ, ਬਹੁਤ ਸੋਹਣੇ ਡੱਬੇ ਆ। ਉੱਥੇ ਖੜ੍ਹ ਪੁੱਤ, ਉੱਥੇ ਇੱਕੋ ਹੀ ਜਗ੍ਹਾ ਖੜ੍ਹ। ਤੇ ਬਿਲਕੁਲ ਜਿਹੜੇ ਵਿੱਕੀ ਉਹਨਾਂ ਨੂੰ ਦੇ ਕੇ ਆਇਆ ਨਾ, ਪ੍ਰੀਤ ਦੀਦੀ ਉਹਨਾਂ ਨੂੰ ਦੇ, ਕਿਲੋ ਆਟਾ ਨਾ ਪੁੱਤ, ਐਵੇਂ ਨਾ ਪਾ। ਇਹਦੇ ਵਿੱਚ ਆਏਗਾ ਜੀ 25 ਕਿਲੋ ਆਟਾ। ਤੇ ਪੂਰਾ ਐਨ ਗੋਲ ਹੈ, ਸੋਹਣਾ, ਚੌੜਾ ਵੀ ਹੈ ਤੇ ਲੰਬਾ ਵੀ ਹੈ, ਠੀਕ ਹੈ। ਤੇ ਹੁਣ ਉਸ ਤੋਂ ਬਾਅਦ ਆਪਾਂ ਨੇ ਲਿਆ ਜੀ ਇਹ ਬਾਕਸ। ਇਹ ਜਿਹੜਾ ਡਰਮ ਹੈ ਜੀ ਆਟੇ ਵਾਲਾ, ਤੇ ਇਹਦੇ ਵਿੱਚ ਹੀ ਆਪਾਂ ਨੇ ਬਾਕਸ ਸਾਰੇ ਪਾਏ ਹੋਏ ਨੇ। ਤੇ ਜਿਹੜੇ ਆ ਆਟੇ ਵਾਲਾ ਡਰਮ ਹੈਗਾ ਜੀ 2985 ਰੁਪਏ ਦਾ ਆਇਆ ਹੈ। ਯਾਨੀ ਕਿ ਬਸ 15 ਰੁਪਏ ਘੱਟ 3000 ਦਾ, 3000 ਹੀ ਲਾਓ, 3000 ਦਾ ਜੀ ਆਟੇ ਵਾਲਾ ਡਰਮ ਆਇਆ, ਵਧੀਆ ਕੁਆਲਿਟੀ ਦਾ ਹੈ। ਤੇ ਉਸ ਤੋਂ ਬਾਅਦ ਇਹ ਬਾਕਸ, ਇੱਕ ਇੱਕ ਬਾਕਸ ਆਇਆ ਜੀ 160 ਰੁਪਏ ਦਾ ਇੱਕ ਬਾਕਸ ਕਿਲੋ ਵਾਲਾ। ਤੇ ਜਿਹੜਾ ਹੈਗਾ ਅੱਧਾ ਕਿਲੋ ਵਾਲਾ, ਇਹ ਹੈਗਾ ਜੀ, ਡੱਬਾ ਹੈਗਾ ਜੀ 120 ਰੁਪਏ ਦਾ, ਅੱਧਾ ਕਿਲੋ ਵਾਲਾ ਡੱਬਾ 120 ਰੁਪਏ ਦਾ ਹੈ, ਤੇ ਕਿਲੋ ਵਾਲਾ ਡੱਬਾ ਹੈਗਾ ਜੀ, ਮੈਂ ਭੁੱਲ ਗਈ, 160 ਰੁਪਏ ਦਾ। ਠੀਕ ਹੈ ਜੀ, ਇਹ ਛੇ ਡੱਬੇ ਕਿਲੋ ਵਾਲੇ, ਛੇ ਡੱਬੇ ਅੱਧਾ ਕਿਲੋ ਵਾਲੇ। ਡਿਜ਼ਾਈਨ ਬਹੁਤ ਸੋਹਣਾ, ਸੇਮ ਸੇਮ। ਤੇ ਇਹਦੇ ਨਾਲ ਦੇ ਮਿਲੀਆਂ ਸਿਰਫ ਆਪਾਂ ਨੂੰ ਤਿੰਨ ਡੱਬੀਆਂ। ਇਹ ਸਿਰਫ ਤਿੰਨ ਡੱਬੀਆਂ ਮੈਂ ਤਾਂ ਲਈਆਂ ਨੇ, ਮੈਂ ਕਿਹਾ ਇੱਕ ਦੇ ਵਿੱਚ ਬੜੀ ਇਲਾਇਚੀ, ਇੱਕ ਦੇ ਵਿੱਚ ਛੋਟੀ ਇਲਾਇਚੀ, ਇੱਕ ਦੇ ਵਿੱਚ ਲੌਂਗ। ਗਰਮੀਆਂ ਨਾ, ਸੌਰੀ, ਸਰਦੀਆਂ ਦੇ ਵਿੱਚ ਚਾਹ ਜਦੋਂ ਬਣਾਉਣੀ ਹੈ ਤਾਂ ਤਿੰਨਾਂ ਡੱਬੀਆਂ ਦੇ ਵਿੱਚ, ਨਾਲੇ ਟਰਾਂਸਪੇਰੈਂਟ ਹੈ, ਦਿਖ ਵੀ ਜਾਏਗੀ ਵੀ ਕਿਹੜੇ ਡੱਬੀ ਦੇ ਵਿੱਚ ਕਿਆ ਪਾਇਆ ਹੋਇਆ, ਕਿਹੜੀ ਡੱਬੀ ਦੇ ਵਿੱਚ ਕਿਆ ਪਾਇਆ ਹੋਇਆ। ਠੀਕ ਹੈ ਜੀ, ਇਹਨਾਂ ਨੂੰ ਤਾਂ ਚਲੋ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ। ਤੇ ਹੁਣ ਆ ਗਈ ਜੀ ਵਾਰੀ ਇੱਕ ਦੀਦੀ ਦਾ ਡਰਮ ਹੋ ਗਿਆ, ਬਾਕਸ ਹੋ ਗਏ, ਤੇ ਇੱਕ ਲਿਆ ਜੀ ਆਪਾਂ ਨੇ ਇਹਨਾਂ ਦਾ ਤਵਾ। ਇਹਦੇ ਨਾਲ ਦਾ ਹੀ ਤਵਾ ਜੀ ਅਮਰੀਕਾ ਵਾਲਿਆਂ ਦਾ ਅੰਦਰ ਪਿਆ ਹੈ। ਸਗੋਂ ਮੈਨੂੰ ਇੰਨਾ ਹੋ ਰਿਹਾ ਵੀ ਉਹ ਪਾਰਸਲ ਮੈਂ ਫਟਾਫਟ ਪਹੁੰਚਾਵਾਂ, ਫਟਾਫਟ ਆਪਾਂ ਨੇ ਉਧਰੋਂ ਦੀ ਲੰਘਣਾ ਤਾਂ ਸੋਚ ਰਹੇ ਚਲੋ ਉਹਨਾਂ ਦਾ ਜਾਂਦੇ ਜਾਂਦੇ ਫੜਾ ਦਾਂਗੇ ਪਾਰਸਲ। ਬਹੁਤ ਸੋਹਣਾ ਤਵਾ ਹੈ, ਬਹੁਤ ਸੋਹਣਾ ਜੀ, ਨੌਨ ਸਟਿਕ ਦਾ ਬਹੁਤ ਵਧੀਆ ਤਵਾ। ਤੇ ਚੀਜ਼ ਉਹੀ ਲਈਦੀ ਹੈ ਜਿਹੜੀ ਚੀਜ਼ ਅਸੀਂ ਆਪ ਖੁਦ ਵਰਤਦੇ ਆ ਨਾ। ਤੇ ਆ ਦੇਖੋ ਜੀ, ਬਹੁਤ ਸੋਹਣਾ ਤਵਾ ਹੈ। ਉਹ ਸੇਮ ਉਹ ਆਂਟੀ ਵਾਲੇ ਨਾਲ ਦਾ ਹੀ ਲਿਆ ਜੀ। ਬਹੁਤ ਸੋਹਣਾ, ਬਹੁਤ ਪਿਆਰਾ ਤਵਾ ਹੈ ਜੀ। ਜਿੱਦਾਂ ਮਰਜ਼ੀ ਡੋਸਾ ਬਣਾਓ, ਜਿੱਦਾਂ ਮਰਜ਼ੀ ਆਪਣਾ ਚਿੱਲਾ ਬਣਾਓ, ਜੋ ਮਰਜ਼ੀ ਬਣਾਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਤਵਾ ਜੀ। ਮੈਨੂੰ ਹੁਣ ਖੁਦ ਇੰਨੀ ਲਾਲਸਾ ਲੱਗੀ ਪਈ, ਮੈਂ ਕਦੋਂ ਲਿਆਵਾਂ, ਕਦੋਂ ਲਿਆਵਾਂ। ਤੇ ਚਲੋ ਪਹਿਲਾਂ ਆਪਾਂ ਆਪਣੀਆਂ ਭੈਣਾਂ ਨੂੰ ਭੇਜ ਦਈਏ, ਉਸ ਤੋਂ ਬਾਅਦ ਫਿਰ ਆਪਾਂ ਲੈ ਕੇ ਆਵਾਂਗੇ। ਇਹ ਹੈਗਾ ਜੀ ਇਹਦਾ ਸਾਫ਼ ਕਰਨ ਵਾਲਾ ਬਰੱਸ਼, ਤੇ ਆਹ ਨਾਲ ਮਿਲੀ ਹੈ ਜੀ ਵਿਨੋਦ ਦੀ ਆਪਣਾ ਜੋ ਵੀ ਇਸ ਤੇ ਫੈਲਾਣਾ। ਜਦੋਂ ਆਪਾਂ ਏਦਾਂ ਕੋਈ ਚੀਜ਼ ਨੂੰ ਫੈਲਾਉਂਦੇ ਹਾਂ ਤਾਂ ਇਸ ਚੀਜ਼ ਨਾਲ ਬਿਲਕੁਲ ਠੀਕ ਰਹਿੰਦੀ ਹੈ। ਇਹ ਹੋ ਗਿਆ ਜੀ ਤਵਾ, ਠੀਕ ਹੈ ਜੀ।
ਤੇ ਬਾਕੀ ਡਰਮ, ਡੱਬੇ, ਤਵਾ, ਇਹ ਹੋ ਗਿਆ ਦੀਦੀ ਦਾ ਸਮਾਨ। ਹੋਰ ਤਾਂ ਨਹੀਂ ਕੁਛ ਹੈਗਾ ਨਾ ਇਹਨਾਂ ਦਾ?
नहीं।
ਹਾਂ, ਬਾਕੀ ਇਹਨਾਂ ਦੇ ਜਿਹੜੇ ਬਾਕਸ ਹੈ ਨਾ, ਸੌਰੀ, ਚੂੜੀਆਂ, ਚੂੜੀਆਂ ਤਾਂ ਲੈ ਕੇ ਆਣੀਆਂ ਮਾਰਕੀਟ ਚੋਂ, ਹਜੇ ਚੂੜੀਆਂ ਨਹੀਂ ਮੈਂ ਲਿਆਂਦੀਆਂ। ਮੈਂ ਨਾ ਕਿਲੋ ਵਾਲੇ ਡੱਬਿਆਂ ਦੇ ਵਿੱਚ ਨਾ ਦੀਦੀ ਨੂੰ ਨਾ ਜਿੱਦਾਂ ਸੈੱਟ ਬਣਾਉਂਗੇ ਨਾ ਭਾਈ, ਉਦਾਂ ਸੈੱਟ ਨਾ ਮੈਂ ਦੀਦੀ ਨੂੰ ਇੱਕ ਵਾਰੀ ਫੋਟੋ ਭੇਜ ਦੂੰਗੀ ਵੀ ਦੀਦੀ ਤੁਸੀਂ ਏਦਾਂ, ਫਿਰ ਉਹਨਾਂ ਨੂੰ ਨਾ ਆਪਾਂ ਖੋਲ ਦਾਂਗੇ ਸੈੱਟ ਨੂੰ। ਖੋਲ ਕੇ ਨਾ ਸੈੱਟ ਨਾ ਚੰਗੀ ਤਰ੍ਹਾਂ ਮਤਲਬ ਕਿ ਕਵਰ ਕਰਕੇ ਇਹਦੇ ਬਾਕਸਾਂ ਦੇ ਵਿੱਚ ਪਾ ਦਾਂਗੇ, ਨਾ ਟੁੱਟੇਗਾ ਨਾ ਹੋਊਗਾ, ਬਿਲਕੁਲ ਸੇਫਟੀ ਦੇ ਨਾਲ ਚਲੇ ਜਾਣਗੇ। ਠੀਕ ਹੈ ਜੀ। ਤੇ ਇੱਕ ਫਲਾਵਰ ਹੈ, ਫਲਾਵਰ ਮੇਰੇ ਕੋਰੀਅਰ ਵਾਲੇ ਦੀ ਦੁਕਾਨ ਦੇ ਵਿੱਚ ਪਏ ਆ, ਇੰਨੇ ਸੋਹਣੇ ਸੋਹਣੇ ਆ। ਕੱਲ ਨਾ ਸਮਾਨ ਜ਼ਿਆਦਾ ਹੋ ਗਿਆ, ਨਾਲੇ ਅਸੀਂ ਘਰ ਨਹੀਂ ਆਏ ਹੈਗੇ, ਕੋਰੀਅਰ ਵਾਲੇ ਨੂੰ ਕੋਰੀਅਰ ਦੇ ਕੇ ਨਾ, ਆਪਣਾ ਅੰਮ੍ਰਿਤਸਰ ਵਾਲਿਆਂ ਦਾ ਕੋਰੀਅਰ ਫੜਾ ਕੇ ਅਸੀਂ ਸਿੱਧਾ ਕਿ ਨਾ ਹੋਰ ਕਿਤੇ ਚਲੇ ਗਏ ਸੀ। ਇਸ ਕਰਕੇ ਸਾਨੂੰ ਦੋਨੋਂ ਵੱਡੇ ਵੱਡੇ ਪੋਲੋਥੀਨ ਉਹਦੀ ਦੁਕਾਨ 'ਚ ਹੀ ਰੱਖਣੇ ਪੈ ਗਏ। ਤੇ ਲੋ ਜੀ, ਇਹ ਹੋ ਗਿਆ ਗ੍ਰੀਸ ਵਾਲਿਆਂ ਦਾ, ਇਹ ਹੋ ਗਿਆ ਜੀ ਆਪਣਾ ਗ੍ਰੀਸ ਵਾਲਿਆਂ ਦਾ। ਅੱਜ ਕੱਲ੍ਹ ਨਾ ਡਿਜ਼ਾਈਨਿੰਗ, ਇੱਕ ਮਿੰਟ ਬੇਟੇ, ਇੱਕ ਮਿੰਟ। ਡਿਜ਼ਾਈਨਿੰਗ ਕੱਪ ਤਾਂ ਹਰ ਕੋਈ ਮੰਗਵਾਉਂਦਾ ਹੈ, ਪਰ ਜੇ ਕੋਈ ਟਰਾਂਸਪੇਰੈਂਟ ਵੀ ਮੰਗਵਾਵੇ, ਇਹਦਾ ਇੰਨਾ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ, ਇੰਨਾ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈ। ਹੈਗੇ ਵੀ ਬਹੁਤ ਵਧੀਆ, ਬੋਰੋਸਿਲ ਦੇ ਵਿੱਚ ਹੈ, ਨਾ ਤਾਂ ਬਹੁਤੇ ਭਾਰੀ ਹੈ ਤੇ ਨਾ ਹੀ ਬਹੁਤੇ ਲਾਈਟ ਵੇਟ ਹੈ, ਠੀਕ ਹੈ, ਮੀਡੀਅਮ ਜਿਹਾ, ਬਹੁਤ ਸੋਹਣੇ ਹੈ, ਬਹੁਤ ਪਿਆਰੇ ਕੱਪ ਹੈ। ਇਹ ਆਪਣੇ ਜਾਣੇ ਆ ਜੀ ਚੰਡੀਗੜ੍ਹ। ਇਹ ਹੈਗੇ ਜੀ 600 ਰੁਪਏ ਦੇ 12 ਕੱਪ ਹੈ ਜੀ, ਨਾ ਸੌਰੀ, 600 ਰੁਪਏ ਦੇ, ਇਹਦੇ ਤੇ ਲਿਖਿਆ ਹੋਇਆ, ਇੱਕ ਮਿੰਟ, 92 ਰੁਪਏ ਦੇ, ਆ ਦੇਖੋ ਜੀ, 595 ਰੁਪਏ ਦੇ 6 ਕੱਪ। ਪਤਾ ਹੈ ਮੈਨੂੰ ਕਈ ਕਹਿੰਦੇ ਨੇ ਤੁਸੀਂ ਡੱਬੇ ਵਾਲਾ ਰੇਟ, ਮੈਨੂੰ ਆ ਡੱਬੇ 'ਚੋਂ ਹੀ ਬਚਣਾ ਜੀ ਜੋ ਬਚਣਾ ਹੈ। ਜੇ ਮੈਂ ਬਸ ਜਿਹੜੇ 20 ਰੁਪਏ ਬਚਣੇ ਆ ਇੱਕ ਬਾਕਸ 'ਚੋਂ ਹੀ ਬਚਣੇ ਆ। 10-10, 20-20 ਰੁਪਏ ਪਿੱਛੋਂ ਹੀ ਫਿਰਦੇ ਆ ਜੀ। ਜੇ ਕਿਤੇ ਹਜ਼ਾਰਾਂ ਰੁਪਏ ਕੱਢ ਰਹੇ ਹੁੰਦੇ ਨਾ, ਜਿੰਨੇ ਸਾਲ ਮੈਨੂੰ ਹੋ ਗਏ, ਮੇਰੇ ਤੋਂ ਪਿੱਛੇ ਕੰਮ ਕਰਨ ਵਾਲੇ ਅੱਗੇ ਨਿਕਲ ਗਏ ਜੀ, ਉਹ ਕਿਉਂਕਿ ਉਹਨਾਂ ਨੇ ਕਮਾਈਆਂ ਜ਼ਿਆਦਾ ਕਰਨੀਆਂ ਨੇ। ਮੈਂ ਬਹੁਤ ਥੋੜੇ ਪੈਸੇ ਕੱਢਦੀ ਹਾਂ। ਮੈਂ ਹਮੇਸ਼ਾ ਹੀ ਬਲੌਗ 'ਚ ਕਹਿੰਦੀ ਹਾਂ, ਮੈਂ ਬਹੁਤ ਜੈਨੂਇਨ ਰੇਟ ਰੱਖਦੀ ਹਾਂ। ਇਸ ਕਰਕੇ ਹਲੇ ਹੱਕ ਦਾ ਖਾ ਰਹੇ ਹਾਂ, ਲੇਕਿਨ ਹੱਕ ਸੱਚ ਦਾ ਖਾ ਰਹੇ ਹਾਂ, ਲੇਕਿਨ ਜਿੱਥੇ ਬੈਠੇ ਹਾਂ ਬਹੁਤ ਵਧੀਆ ਬੈਠੇ ਜੀ। ਆ 5 ਰੁਪਏ ਘੱਟ 600 ਰੁਪਏ ਦੇ 6 ਕੱਪ ਹੈ, ਯਾਨੀ ਕਿ ਇਹ ਹੋ ਗਏ ਜੀ 1200 ਰੁਪਏ ਦੇ ਕੱਪ। ਇਹ ਲਾਣਾ ਜੀ ਅੱਜ ਪਾਰਸਲ ਚੰਡੀਗੜ੍ਹ ਵਾਸਤੇ, ਠੀਕ ਹੈ। ਤੇ ਉਹ ਲਿਆ ਬੇਟੇ, ਆ ਤਾਂ ਕਿੱਦਣ ਦਾ ਆਇਆ ਪਿਆ, ਐਵੇਂ ਨਾ ਸੋਚਿਓ ਆਂਟੀ ਵਲੌਗ ਦੇਖਦੇ ਨੇ।
लो।
ਰੋਜ਼ ਸੋਚਦੀ ਹਾਂ ਅੱਜ ਪਾਵਾਂ,
लो, पकड़ लो, भारी है।
ਵੀ ਅੱਜ ਪਾਵਾਂ, ਅੱਜ ਪਾਵਾਂ। ਤੇ ਇੱਕ ਆਏ ਆ ਜੀ ਆ ਡੋਂਗੇ, ਇਹ ਤਾਂ ਬਹੁਤ ਕੰਮ ਦੀ ਆਈਟਮ ਹੈ, ਬਹੁਤ। ਸਗੋਂ ਆਪਣੇ ਮਾਨਸੇ ਭੇਜੀ ਸੀ, ਮਾਨਸੇ ਵਾਲਿਆਂ ਨੂੰ ਜਿਹੜੀ ਭੇਜੀ ਸੀ ਨਾ, ਉਹਨਾਂ ਦੇ ਡੋਂਗੇ ਦੇ ਉੱਪਰ ਪਲਾਸਟਿਕ ਦੇ ਢੱਕਣ ਆਏ ਸੀ, ਪਰ ਉਹ ਤਿੰਨ ਸੀ। ਤੇ ਮੈਨੂੰ ਐ ਹੋ ਗਿਆ, ਮੈਂ ਕਿਹਾ ਕਿਤੇ ਜੇ ਲੇਟ ਆਏ ਤਾਂ ਫਿਰ ਅਗਲਾ ਐ ਨਾ ਸੋਚੇ ਅਸੀਂ ਪੇਮੈਂਟ ਪਾਤੀ ਹੈ, ਪਤਾ ਨਹੀਂ ਭੇਜਣਗੇ, ਪਤਾ ਨਹੀਂ ਨਹੀਂ, ਇਸ ਕਰਕੇ ਮੈਂਨੇ ਉਹ ਭੇਜੇ। ਤੇ ਆਹ ਢੱਕਣ ਵੀ ਹੈਵੀ ਹੈ ਜੀ, ਢੱਕਣ ਵੀ ਉਹ ਨਹੀਂ ਹੈਗਾ ਵੀ ਐਵੇਂ ਹੀ ਹੈ। ਇਹ ਅਮਰੀਕਾ ਵਾਲਿਆਂ ਦਾ ਜੀ ਪਾਰਸਲ। ਤੇ ਇਸ ਪਾਰਸਲ ਆ ਦੇਖ ਲਓ ਆਂਟੀ, ਤੁਹਾਡੇ ਡੋਂਗੇ ਸੋਹਣੇ ਸੋਹਣੇ।
ਤੇ ਇਹਦਾ ਪ੍ਰਾਈਸ ਹੈਗਾ ਜੀ 780 ਰੁਪਏ ਡੋਂਗਿਆਂ ਦਾ, ਦੋਨਾਂ ਡੋਂਗਿਆਂ ਦਾ 780 ਰੁਪਏ। ਨਹੀਂ ਸੌਰੀ, ਇੱਕ ਮਿੰਟ, 715 ਰੁਪਏ ਦੇ ਦੋ ਡੋਂਗੇ ਹੈ ਜੀ। ਇਹ ਆ ਗਏ ਜੀ ਕੱਪ, ਬਹੁਤ ਸੋਹਣੇ, ਇੰਨੇ ਗਲੋਸੀ ਆ ਕੱਪਾਂ ਦੇ ਉੱਪਰ, ਬਹੁਤ ਸੋਹਣੇ ਕੱਪ ਹੈ। ਡਿਜ਼ਾਈਨਿੰਗ ਦੇਖੋ ਤੁਸੀਂ, ਇੰਨੀ ਪਿਆਰੀ ਹੈ, ਗੁਲਾਈ ਦੇ ਵਿੱਚ ਹੈ, ਬਹੁਤ ਸੋਹਣੇ ਕੱਪ ਹੈ।
सॉफ्ट है और ये
ਬਹੁਤ ਸੋਹਣੇ, ਮੈਂ ਦੱਸ ਰਹੀ ਹਾਂ ਨਾ ਵੀ ਬਹੁਤ ਪਿਆਰੇ ਆ। ਹੱਥ ਵੀ ਚੰਗੀ ਤਰ੍ਹਾਂ ਪੈਂਦਾ ਜਦੋਂ ਮਾਂਜਣੇ ਹੋਣ। ਵਿੱਚ ਨਾ ਜੇ ਨੀਚੇ ਤੋਂ ਟਾਈਟ ਹੋਵੇ ਕਿ ਨਾ, ਫਿਰ ਨਾ ਚਾਹ ਜੰਮ ਜਾਂਦੀ ਆ, ਫਿਰ ਮਾਂਜਦੇ ਨਹੀਂ ਹੈਗੇ। ਤੇ ਐਨ ਸੋਹਣੇ ਆ, ਬਹੁਤ ਪਿਆਰੇ ਕੱਪ ਹੈ ਜੀ। ਆਪਣੇ ਤੋਂ ਇੱਕ ਭੈਣ ਨੇ ਬਠਿੰਡੇ ਵਾਲੀ ਸਾਈਡ ਹੋਰ ਵੀ ਮੰਗਵਾਏ ਹੋਣੇ ਆ ਭਾਈ ਭਗਤਾਂ ਤੋਂ ਕੱਪ, ਉਹਨਾਂ ਦੇ ਕੱਲ੍ਹ ਨੂੰ ਲੈ ਕੇ ਆਵਾਂਗੇ। ਉਹਨਾਂ ਨੂੰ ਅੱਜ, ਉਹ ਅੱਜ ਵਲੌਗ ਦੇਖ ਲੈਣਗੇ, ਉਹਨਾਂ ਨੂੰ ਪੁੱਛ ਲੈਂਗੇ ਵੀ ਤੁਸੀਂ ਟਰਾਂਸਪੇਰੈਂਟ ਲੈਣੇ ਆ ਜਾਂ ਫਿਰ ਫਲਾਵਰ ਵਾਲੇ ਲੈਣੇ ਆ ਜੀ। ਤੇ ਬਹੁਤ ਸੋਹਣੇ ਕੱਪ ਆ ਆਂਟੀ ਦੇ। ਇਹ ਕੱਪ ਵੀ ਹੈਗੇ ਆ ਜੀ 1200 ਰੁਪਏ ਦੇ 12 ਕੱਪ, ਠੀਕ ਹੈ ਜੀ। ਬਹੁਤ ਸੋਹਣੇ ਕੱਪ ਆ, 1200 ਰੁਪਏ ਦੇ 12 ਕੱਪ ਇਹ ਆਏ ਆ ਤੇ 715 ਰੁਪਏ ਦੇ ਆਂਟੀ ਉਹਨਾਂ ਦੇ ਡੋਂਗੇ ਆ ਜੀ। ਇਹ ਤਾਂ ਆਪਾਂ ਨੇ ਅੰਦਰੋਂ ਕੱਢ ਕੇ ਲਿਆਂਦੇ ਆ। ਇਹ ਮੈंने ਕਈ ਦਿਨ ਹੋ ਗਏ ਉਦੋਂ ਲਿਆਂਦੇ ਸੀ, ਫਿਰ ਮੈਨੂੰ ਐ ਹੋਰ ਸੀ ਵੀ ਮੈਂ ਘਰ ਵਲੌਗ ਬਣਾਵਾਂ ਤੇ ਦਿਖਾਵਾਂ। ਤੇ ਹੁਣ ਹੋ ਗਏ ਜੀ, ਇਹਦੇ ਚ ਚਾਰ ਚਾਰ ਸਟੇਟਾਂ ਦਾ ਸਮਾਨ ਹੋ ਗਿਆ ਆਪਣੇ ਬੈੱਡ ਦੇ ਉੱਪਰ। ਹੁਣ ਆ ਵਿਨੋਦ ਸਟੀਲ ਦੀ ਕੜਾਹੀ ਇਹ ਹੈਗੀ। ਇਹਨਾਂ ਦਾ ਇੱਕ ਕੁੱਕਰ, ਇੱਕ ਬੈੱਡ ਸ਼ੀਟ ਤੇ ਇੱਕ ਕੜਾਹੀ, ਤਿੰਨ ਚੀਜ਼ਾਂ ਮੇਰੇ ਕੋਲ ਇਕੱਠੀਆਂ ਹੋ ਗਈਆਂ। ਦੀਦੀ ਨੇ ਤਿੰਨ ਕੁ ਚੀਜ਼ਾਂ ਦਾ ਹੋਰ ਆਰਡਰ ਦਿੱਤਾ ਹੋਇਆ, ਉਹ ਵੀ ਆਪਾਂ ਕਰਦੇ ਹਾਂ ਦੀਦੀ ਉਹਨਾਂ ਨਾਲ ਕੱਲ੍ਹ ਨੂੰ ਗੱਲ, ਤੇ ਉਹ ਵੀ ਭੇਜਣੀ ਹੈ ਇਹਨਾਂ ਨੇ। ਇਹ ਦੀਦੀ ਇਹਨਾਂ ਦਾ ਸਮਾਨ ਹੈ ਜੀ। ਤੇ ਇਹ ਸਮਾਨ ਵੀ ਆਪਣਾ ਵੈਸੇ ਕਿਸੇ ਟਾਈਮ ਦੇ ਵਿੱਚ ਫੌਰਨ ਚਲਾ ਜਾਏਗਾ ਕੁਝ ਕੁ ਦਿਨਾਂ ਦੇ ਵਿੱਚ, ਪਰ ਹਾਲੇ ਆਪਣਾ ਇਹ ਸਮਾਨ ਮੋਗੇ ਜਾਏਗਾ। ਪਿਆਰ 'ਚ ਮੈਂ ਖਰੀਦਦੀ ਆ ਨਾ, ਜਿੰਨਾ ਸੋਹਣਾ ਸਮਾਨ ਆ ਓਨੇ ਪਿਆਰ ਦੇ ਵਿੱਚ ਮੈਂ ਖਰੀਦਦੀ ਆ, ਤੇ ਓਨੇ ਪਿਆਰ ਦੇ ਵਿੱਚ ਅਸੀਂ ਇੱਥੋਂ ਵਿਦਾ ਕਰਦੇ ਆ, ਤੇ ਓਨੇ ਪਿਆਰ ਦੇ ਵਿੱਚ ਅਸੀਂ ਆਸ਼ੀਰਵਾਦ ਵੀ ਦਿੰਦੇ ਆ ਕਿ ਭਾਵੇਂ ਮੇਰੇ ਤੋਂ ਕੋਈ ਵੱਡਾ ਬਜ਼ੁਰਗ ਵਰਤ ਰਿਹਾ, ਭਾਵੇਂ ਕੋਈ ਛੋਟਾ ਵਰਤ ਰਿਹਾ, ਕਿ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਜਿਸ ਦਾ ਵੀ ਖਾਣਾ ਬਣੇਗਾ ਉਹ ਸੋਹਣਾ ਜੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣੇ, ਤੰਦਰੁਸਤੀ ਪਰਮਾਤਮਾ ਉਸ ਖਾਣੇ ਦੇ ਨਾਲ ਨਾਲ ਉਹਨਾਂ ਨੂੰ ਦੇਵੇ। ਲਓ ਜੀ, ਪਹਿਲਾਂ ਆਪਾਂ ਸੋਚਿਆ ਸੀ ਕਿ ਦੀਦੀ ਨੂੰ ਨਾ 26 ਸੈਂਟੀਮੀਟਰ ਦੀ, ਫਿਰ ਮੇਰਾ ਦਿਮਾਗ ਕਿਵੇਂ ਹੋ ਗਿਆ, ਚੱਲ 28 ਸੈਂਟੀਮੀਟਰ ਦੀ। ਫਿਰ ਮੈਂ ਕਿਹਾ ਨਹੀਂ, ਕੱਲ੍ਹ ਨੂੰ ਅੱਜ ਫੈਮਿਲੀ ਦੇ ਚਲੋ ਬੱਚੇ ਛੋਟੇ ਆ, ਕੱਲ੍ਹ ਨੂੰ ਵੱਡੇ ਹੋਣਗੇ, ਫਿਰ ਆਪਾਂ ਨੇ ਉਹਨਾਂ ਨੇ ਵੀ ਸਲਾਹ ਕੀਤੀ, ਆਪਾਂ ਨੇ ਵੀ ਕੀਤੀ, ਫਿਰ ਆਪਾਂ 30 ਸੈਂਟੀਮੀਟਰ ਦੀ। ਕਿਉਂਕਿ ਕੜ੍ਹੀ ਤਾਂ ਦੇਖੋ ਜੀ, ਤੁਹਾਨੂੰ ਪਤਾ ਕਿ ਹਰ ਘਰ ਦੇ ਵਿੱਚ ਹਰ ਕੋਈ ਚਾਅ ਨਾਲ ਖਾਂਦਾ ਹੈ ਨਾ ਕੜ੍ਹੀ। ਤਾਂ ਜਦੋਂ ਕੜ੍ਹੀ ਵਾਸਤੇ ਆਪਾਂ ਹੋਰ ਕੁਝ ਲੱਭਦੇ ਫਿਰੀਏ, ਇਸੇ ਵਿੱਚ ਕੜ੍ਹੀ ਬਣੇਗੀ, ਇਸੇ ਵਿੱਚ ਸਬਜ਼ੀਆਂ ਬਣਨਗੀਆਂ, ਇਸੇ ਵਿੱਚ ਸੁੱਕੀ ਤਰੀ, ਸਭ ਕੁਝ ਇੱਕੋ ਹੀ ਚੀਜ਼ ਦੇ ਵਿੱਚ ਬਣੇਗਾ। ਤੇ ਫਿਰ ਕਿਉਂ ਨਾ ਆਪਾਂ ਵੱਡੀ ਲੈ ਲਈਏ। ਤੇ ਹਲੇ ਜੀ ਆਪਾਂ ਨੇ ਨਾ ਇੱਕ ਦੀਦੀ ਦਾ ਪੈਂਡਿੰਗ ਪਿਆ ਤੇ ਉਸ ਭੇਜਣੀ ਹੈ ਜੀ ਆਪਾਂ ਨੇ ਸਪੇਨ ਦੇ ਵਿੱਚ ਕੜਾਹੀ ਖੋਏ ਵਾਲੀ। ਤੇ ਮੇਰੇ ਪਾਪਾ ਜੀ ਬਹੁਤ ਜਾਇਜ਼ ਰਹੇਗੀ, ਬਹੁਤ ਵਧੀਆ ਖੋਆ ਘੋਟਿਆ ਜਾਂਦਾ ਹੈ। 30 ਕਿਲੋ ਵਾਲੀ ਵੀ ਠੀਕ ਹੈ, 35 ਕਿਲੋ ਵਾਲੀ ਵੀ ਠੀਕ ਹੈ, ਪਰ ਕੋਰੀਅਰ ਦੇ ਵਿੱਚ ਨਾ 30 ਕਿਲੋ ਅਲਾਉਡ ਹੈ, 30 ਤੋਂ ਵੱਧ ਨਹੀਂ ਅਲਾਉਡ ਹੈਗਾ ਬਿਲਕੁਲ ਵੀ ਭੇਜਣ 'ਚ ਜੀ। ਤੇ ਹੁਣ ਦੀਦੀ ਨਾਲ ਸਲਾਹ ਕਰਦੇ ਆਪਾਂ ਤੇ ਉਹਨਾਂ ਨੂੰ ਵੀ ਭੇਜਣੀ, ਉਹਨਾਂ ਦੀ ਕੜਾਹ ਵਾਲੀ ਕੜਾਹੀ ਤਾਂ ਜੀ ਆਪ ਭੇਜਤੀ, ਪਰ ਮਤਲਬ ਕਿ ਹਜੇ ਉਹ ਵਾਲੀ ਭੇਜਣੀ ਹੈ ਦੂਜੀ। ਤੇ ਲੋ ਜੀ, ਵਲੌਗ ਨਾ ਬਹੁਤ ਲੰਬਾ ਹੋ ਗਿਆ ਕਿਉਂਕਿ ਮੇਰਾ ਕੱਲ੍ਹ ਦਾ ਵਲੌਗ ਵੀ ਹੈ, ਵਿੱਚ ਆਪਾਂ ਨੇ ਐਡਿਟ ਕਰਨਾ ਉਹ ਵਾਲਾ ਵੀ ਜੋ ਬਰਤਨਾਂ ਦਾ ਬਣਿਆ ਹੋਇਆ। ਤੇ ਜਦੋਂ ਇਹ ਦੀਦੀ ਦਾ ਸਾਰਾ ਸਮਾਨ ਇਕੱਠਾ ਹੋਗਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਹਾਲੇ ਆਪਾਂ ਆਪਣੇ ਕੋਲ ਇਕੱਠਾ ਕਰ ਰਹੇ ਇਹਨਾਂ ਦਾ ਸਮਾਨ। ਲੋ ਜੀ, ਹੁਣ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਬਹੁਤ ਸੋਹਣਾ ਸਮਾਨ ਤੇ ਸਾਰੇ ਜਣੇ ਆਸ਼ੀਰਵਾਦ ਦਿਓ ਕਿ ਮੇਰੇ ਹਸਬੰਡ ਐਨ ਠੀਕ ਠਾਕ ਪਹੁੰਚ ਜਾਣ। ਹਾਲੇ ਤਾਂ ਜੀ ਲੱਗ ਜਾਏਗਾ ਪੌਣੇ ਕੁ ਦੋ ਨਹੀਂ, ਡੇਢ ਕੁ ਮਹੀਨਾ ਲੱਗ ਜਾਏਗਾ। ਡੇਢ ਮਹੀਨੇ ਦੇ ਵਿੱਚ ਵਿੱਚ ਆਪਾਂ ਉਹਨਾਂ ਦੀ ਤਿਆਰੀ ਵੀ ਕਰਾਂਗੇ, ਸਾਰਾ ਕੁਝ ਕਰਾਂਗੇ, ਸ਼ੇਅਰ ਕਰਾਂਗੇ ਤੁਹਾਡੇ ਨਾਲ ਸਭ ਕੁਝ। ਚਲੋ ਜੀ, ਤਦ ਤੱਕ ਲਈ ਬਾਏ ਬਾਏ। ਸਾਰੇ ਜਣੇ ਮੈਨੂੰ ਆਸ਼ੀਰਵਾਦ ਦਿਓ, ਸੋਹਣੇ ਸੋਹਣੇ ਵਿਊਜ਼ ਲੈ ਕੇ ਆਓ। ਬਹੁਤ ਸੋਹਣਾ ਸਮਾਨ ਦੀ ਜਾਣਕਾਰੀ ਦਿੱਤੀ ਹੈ ਤੇ ਸਮਾਨ ਦੀ ਜਾਣਕਾਰੀ ਦੇਣ ਨਾਲੋਂ ਜ਼ਿਆਦਾ ਸੋਹਣਾ ਤੁਹਾਨੂੰ ਦਿਖਾਇਆ। ਬਹੁਤ ਸੋਹਣਾ ਸਮਾਨ ਹੈ, ਬਹੁਤ ਹੀ ਪਿਆਰਾ। ਤੇ ਕਿਸੇ ਨੇ ਇੱਥੇ ਵੀ ਭੈਣਾਂ ਨੇ ਮੰਗਵਾਉਣਾ ਨਾ, ਤੇ ਤੁਸੀਂ ਜਲਦੀ ਤੋਂ ਜਲਦੀ ਮੈਨੂੰ ਆਰਡਰ ਦੇ ਸਕਦੇ ਹੋ। ਤੇ ਇਹਦੇ ਜਿਹੜੇ ਢੱਕਣ ਆ ਨਾ ਜੀ, ਸਟੀਲ ਦੇ ਢੱਕਣ ਹੈ। ਤੇ ਬਾਕੀ ਇੱਥੇ ਵੀ ਕਿਸੇ ਨੇ ਮੰਗਵਾਉਣਾ ਤਾਂ ਦੀਵਾਲੀ ਦੇ ਵਿੱਚ ਹਜੇ ਟਾਈਮ ਹੈਗਾ, ਤਾਂ ਤੁਸੀਂ ਜਲਦੀ ਮੈਨੂੰ ਆਰਡਰ ਦੇ ਸਕਦੇ ਹੋ। ਅਮਰੀਕਾ, ਕੈਨੇਡਾ ਵਾਲੇ ਜੇ 2 ਦਿਨ ਬਾਅਦ ਵੀ ਆਰਡਰ ਦੇਣਗੇ ਨਾ, ਉਹਨਾਂ ਕੋਲ ਨਾ 5-6 ਦਿਨਾਂ ਦੇ ਵਿੱਚ ਡਿਲੀਵਰੀ ਹੋ ਜੂਗੀ। ਮੇਨ ਗੱਲ ਹੈਗੀ ਜੀ ਯੂਰਪ ਦੀ, ਸਿਰਫ ਇੱਕ ਯੂਰਪ ਦੇ ਵਿੱਚ ਔਰ ਯੂਕੇ ਦੇ ਵਿੱਚ ਥੋੜ੍ਹਾ ਜਿਹਾ ਕੁ ਸਮਾਨ ਨੂੰ ਟਾਈਮ ਲੱਗਦਾ ਹੈ, ਖਾਸ ਕਰਕੇ ਯੂਰਪ ਦੇ ਵਿੱਚ ਹੀ ਲੱਗਦਾ, ਯੂਕੇ ਵੀ ਨਹੀਂ ਇੰਨਾ ਲੱਗਦਾ ਹੈਗਾ। ਬਾਕੀ ਜਲਦੀ ਤੋਂ ਜਲਦੀ ਦਿਓ, ਸਾਰਾ ਸਮਾਨ ਬਹੁਤ ਸੋਹਣਾ, ਬੋਰੋਸਿਲ, ਵਿਨੋਦ ਤੇ ਪੀਐਨਬੀ ਤੇ ਲੈਪਟ, ਇਹਨਾਂ ਚੀਜ਼ਾਂ ਦੇ ਤੁਹਾਨੂੰ ਅਸੀਂ ਬ੍ਰਾਂਡ ਦਾ ਸਮਾਨ ਦਿਖਾਇਆ। ਤਦ ਤੱਕ ਲਈ ਆਸ਼ੀਰਵਾਦ ਦਿਓ ਸਾਰੇ ਜਣੇ ਜੀ। ਮੇਰੀ ਵੀਡੀਓ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰੇ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਜ਼ਰੂਰ ਕਰੋ, ਕਮੈਂਟ ਬਾਕਸ ਭਰ ਦਿਓ ਸੋਹਣੇ ਸੋਹਣੇ। ਜਿੰਨਾ ਸੋਹਣਾ ਸਮਾਨ ਦਿਖਾਇਆ, ਓਨੇ ਸੋਹਣੇ ਸੋਹਣੇ ਕਮੈਂਟਾਂ ਦੇ ਵਿੱਚ ਕਮੈਂਟ ਬਾਕਸ ਭਰ ਦਿਓ। ਚਲੋ ਜੀ, ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵੀ ਗੱਲ ਸ਼ੇਅਰ ਕਰਨ ਲੱਗੀ ਹਾਂ। ਮੇਰੇ ਹਸਬੰਡ ਦੇ ਨਾ ਕੋਈ ਦੋਸਤ ਹੈ ਜੀ, ਬਹੁਤ ਟਾਈਮ ਪਹਿਲਾਂ ਤੋਂ ਗਏ ਹੋਏ ਆ ਤੇ ਉੱਥੇ ਜਾ ਕੇ ਫਿਰ ਉਹਨਾਂ ਦੀ ਮੈਰਿਜ ਵਗੈਰਾ ਵੀ ਹੋਈ ਸੀ। ਹੁਣ ਤਾਂ ਵਿਚਾਰੇ ਤਕਰੀਬਨ ਕਾਫੀ ਏਜ ਵੀ ਹੋ ਗਈ ਹੈ ਤੇ ਪਰ ਉਹਨਾਂ ਨੇ ਨਾ ਆਪਾਂ ਨੂੰ, ਮਾਈ ਹਸਬੰਡ ਨੂੰ ਨਾ